ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੇਸ਼ ਵਿਦੇਸ਼ ਦੇ ਵਿੱਚ ਕੀ ਹੈ ਅਹਿਮ ਖਬਰਾਂ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ-ਖਾਸ ਸੁਰਖੀਆਂ ਤੇ। ਇਕਤਾਲੀਵੇਂ ਦਿਨ ਚ ਪਹੁੰਚਿਆ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ, ਸਟੇਜ ਤੇ ਜਾਣ ਤੋਂ ਬਾਅਦ ਵਿਗੜੀ ਹਾਲਤ, ਨਾਲ ਦੇ ਕਿਸਾਨ ਜਥੇਬੰਦੀਆਂ ਹੋਈਆਂ ਟੈਨਸ਼ਨ ਦੇ ਵਿੱਚ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਪੂਰੇ ਜਗਤ ਦੇ ਵਿੱਚ ਮਨਾਇਆ ਜਾ ਰਿਹਾ ਸ਼ਰਧਾ ਦੇ ਨਾਲ, ਪਟਨਾ ਦੇ ਵਿੱਚ ਖਾਸ ਰੌਣਕਾਂ। ਕੀ ਹੈ ਉਹਨਾਂ ਦੀ ਜੀਵਨੀ ਤੇ ਆਓ ਮਾਰਦੇ ਹਾਂ ਖਾਸ ਨਜ਼ਰ। ਬੱਸਾਂ ਦਾ ਸਫ਼ਰ ਕਰਨ ਵਾਲਿਆਂ ਨੂੰ ਆ ਸਕਦੀਆਂ ਵੱਡੀਆਂ ਦਿੱਕਤਾਂ, ਕੱਚੇ ਮੁਲਾਜ਼ਮਾਂ ਨੇ ਤਿੰਨ ਦਿਨ ਦੀ ਕੀਤੀ ਵੱਡੀ ਹੜਤਾਲ, ਤਿੰਨ ਦਿਨ ਦੇ ਵਿੱਚ ਹੋ ਸਕਦੇ ਹੈ ਕਈ ਅਹਿਮ ਫੈਸਲੇ। ਥਾਣੇ ਦੇ ਵਿੱਚ ਦੋ ਧਿਰਾਂ ਦੇ ਰਾਜੀਨਾਮੇ ਨੂੰ ਲੈ ਕੇ ਹੰਗਾਮਾ, ਮਹਿਲਾ ਨੇ ਕਿਹਾ ਪੁਲਿਸ ਅਫਸਰ ਨੇ ਮੇਰੇ ਮਾਰੀ ਚਪੇੜ, ਤਾਂ ਪੁਲਿਸ ਅਫਸਰ ਨੇ ਕਿਹਾ ਮੇਰੇ ਵੀ ਮੂੰਹ ਤੇ ਜੜੀ। ਬਠਿੰਡਾ ਦੇ ਗੋਨਿਆਣਾ ਮੰਡੀ 'ਚ ਚਲਾਨ ਨੂੰ ਲੈ ਕੇ ਹੋਇਆ ਹਾਈ ਵੋਲਟੇਜ ਡਰਾਮਾ, ਪੁਲਿਸ ਨੇ ਲਗਾਇਆ ਹੋਇਆ ਸੀ ਗੋਨਿਆਣਾ ਮੰਡੀ ਦੇ ਵਿੱਚ ਨਾਕਾ, ਤਾਂ ਉਸ ਤੋਂ ਬਾਅਦ ਡਰਾਈਵਰ ਦੇ ਵੱਲੋਂ ਕੀਤਾ ਗਿਆ ਹਾਈ ਵੋਲਟੇਜ ਡਰਾਮਾ। ਇੱਕ ਬੰਦ ਪਈ ਫੈਕਟਰੀ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਨੌਜਵਾਨ ਦੀ ਲਾਸ਼, ਇਲਾਕੇ ਦੇ ਵਿੱਚ ਲੋਕਾਂ ਨੇ ਨਸ਼ੇ ਦੀ ਓਵਰਡੋਜ਼ ਨਾਲ ਮੌਤ ਦਾ ਜਤਾਇਆ ਸ਼ੱਕ। ਸੋ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖਨੌਰੀ ਬਾਰਡਰ ਤੇ ਚੱਲ ਰਹੇ ਧਰਨੇ ਨੂੰ ਲੈ ਕੇ। ਇਕਤਾਲੀਵੇਂ ਦਿਨ 'ਚ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਪਹੁੰਚ ਗਿਆ ਹੈ। ਬੀਤੇ ਦਿਨ ਹੋਈ ਮਹਾ ਪੰਚਾਇਤ ਦੇ ਦੌਰਾਨ ਜਦੋਂ ਉਹਨਾਂ ਨੂੰ ਸਟੇਜ ਤੇ ਲਿਆਂਦਾ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਜ਼ਿਆਦਾ ਵਿਗੜ ਗਈ ਹੈ। ਜ਼ਿਕਰੇ ਖਾਸ ਹੈ ਕਿ ਹਰਿਆਣਾ ਪੰਜਾਬ ਦੀ ਸਰਹੱਦ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਇਕਤਾਲੀਵੇਂ ਦਿਨ ਦੇ ਵਿੱਚ ਪਹੁੰਚਿਆ ਹੋਇਆ ਹੈ। ਬੀਤੇ ਦਿਨ ਮਹਾਪੰਚਾਇਤ ਦੇ ਵਿੱਚ ਪਹੁੰਚਣ ਤੋਂ ਬਾਅਦ ਉਹਨਾਂ ਦੀ ਹਾਲਤ ਹੋਰ ਜ਼ਿਆਦਾ ਵਿਗੜ ਗਈ ਹੈ। ਜਾਣਕਾਰੀ ਮਿਲਣ ਤੋਂ ਬਾਅਦ ਪੰਜਾਬ ਦੇ ਸਾਬਕਾ ਡੀਆਈਜੀ ਨਰਿੰਦਰ ਭਾਰਗਵ ਡੱਲੇਵਾਲ ਨੂੰ ਮਿਲਣ ਖਨੌਰੀ ਬਾਰਡਰ ਪਹੁੰਚੇ ਅਤੇ ਅਜਿਹੇ ਦੇ ਵਿੱਚ ਖਨੌਰੀ ਬਾਰਡਰ ਤੇ ਮੋਰਚੇ ਤੇ ਆ ਰਹੇ ਇੱਕ ਕਿਸਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਜ਼ਿਕਰੇ ਖਾਸ ਹੈ ਕਿ ਜਦੋਂ ਮਹਾਪੰਚਾਇਤ ਦੌਰਾਨ ਜਗਜੀਤ ਡੱਲੇਵਾਲ ਨੂੰ ਸਟੇਜ ਤੇ ਲਿਆਂਦਾ ਗਿਆ ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਜਦੋਂ ਆਰਾਮ ਕਰਨ ਦੇ ਲਈ ਮੁੜ ਉਹਨਾਂ ਦੇ ਕਮਰੇ ਦੇ ਵਿੱਚ ਭੇਜਿਆ ਗਿਆ ਤਾਂ ਉਸ ਤੋਂ ਬਾਅਦ ਡਾਕਟਰਾਂ ਨੂੰ ਵੀ ਹਾਲੇ ਤੱਕ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਦੀ ਖਬਰ ਸਾਹਮਣੇ ਆਈ ਹੈ। ਅਜਿਹੇ ਦੇ ਵਿੱਚ ਇੱਕ ਵਾਰ ਮੁੜ ਤੋਂ ਸ਼ਾਮ ਨੂੰ ਕਿਸਾਨ ਨੇਤਾਵਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਆਉਣ ਵਾਲੇ ਦਿਨਾਂ ਨੂੰ ਲੈ ਕੇ ਰਣਨੀਤੀ ਤੇ ਚਰਚਾ ਹੋਵੇਗੀ।
दिखता है कि फलां आदमी लड़ रहा है, डल्लेवाल लड़ रहा है, ये नहीं है। ये सब ऊपर वाले की कोई मर्जी है।
ये उसकी मर्जी से हो रहा है। वो शरीर उसी ने तो दिया है। किसी की मर्जी है कि अपनी उसकी मर्जी के बगैर कोई शरीर धारण कर पाए? नहीं कर पाएगा। जिसको वो चाहता है उसी को मनुष्य का शरीर देता है, वो उसने दिया है। तो फिर जैसा वो लड़ाना चाहता है, जैसा कार्य करवाना चाहता है, वो करवाता है। तो ये जो हो रहा है ये सब उसी की मर्जी से और वही कर रहा है। मुझे ये भी विश्वास है, जैसे आज आपने प्यार दिखाया है, आपने जिस तरह से यहाँ पे आए हो एक आवाज़ पे, तो जिस तरीके से यहाँ पे बार बार पुलिस उठाने का प्रयास कर रही थी, हमारे नौजवानों ने आकर रात को ही आते थे। सूचना मिली कि पुलिस उठा सकती है, तो रात को हरियाणा से, पंजाब से सैकड़े नौजवान यहाँ पे खनौरी बॉर्डर पे आए। उन्होंने आकर मोर्चा संभाला। तो ये कौन कर रहा है? ये सब ऊपर वाले की मर्जी से ही तो हो रहा है। आज आप इतनी भारी संख्या में आए हो, ये सब ऊपर वाले की मर्जी से आप आए हो।
ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਪੂਰੇ ਜਗਤ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ ਉਹਨਾਂ ਦੀ ਜੀਵਨੀ ਬਾਰੇ, ਉਹ ਪੂਰੀ ਜ਼ਿੰਦਗੀ ਜਿੱਥੇ ਜ਼ੁਲਮਾਂ ਦਾ ਟਾਕਰਾ ਕਰਦੇ ਉਹਨਾਂ ਨੇ ਗੁਜ਼ਰੀ ਹੈ, ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਬਾਰੇ ਆਓ ਇੱਕ ਖਾਸ ਝਾਤ ਮਾਰਦੇ ਹਾਂ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਪ੍ਰਕਾਸ਼ ਪੁਰਬ ਪੂਰੀ ਜਗਤ ਦੇ ਵਿੱਚ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਬਹੁਮੁਖੀ ਸ਼ਖਸੀਅਤ ਦੇ ਮਾਲਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਮਹਾਨ ਇਨਕਲਾਬੀ ਯੋਧੇ ਨੇ, ਜਿਨ੍ਹਾਂ ਨੇ ਹਥਿਆਰਬੰਦ ਖਾਲਸਾ ਪੰਥ ਦੀ ਸਿਰਜਣਾ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਜਿੱਥੇ ਸਮੁੱਚੇ ਸਿੱਖ ਸਿੱਖ ਜਗਤ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ, ਅਜਿਹੇ ਦੇ ਵਿੱਚ ਮਨੁੱਖਤਾ ਲਈ ਆਪਣਾ ਸਾਰਾ ਪਰਿਵਾਰ ਕੁਰਬਾਨ ਕਰਨ ਵਾਲੇ ਸਾਹਿਬ ਕਮਾਲ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਭਾਵੇਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਸਮਾਂ ਪੰਜਾਬ ਦੇ ਵਿੱਚ ਜ਼ੁਲਮਾਂ ਦਾ ਟਾਕਰਾ ਕਰਦੇ ਗੁਜ਼ਾਰਿਆ, ਪਰ ਉਹਨਾਂ ਦਾ ਮੁੱਢਲਾ ਜੀਵਨ ਪਟਨਾ ਸਾਹਿਬ ਵਿੱਚ ਬੀਤਿਆ। ਪਟਨਾ ਸਾਹਿਬ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਅਸਥਾਨ ਹੈ ਅਤੇ ਇੱਥੇ ਹਰ ਸਾਲ ਗੁਰੂ ਜੀ ਦਾ ਪ੍ਰਕਾਸ਼ ਪੁਰਬ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ।
ਚਾਹੋਗੇ ਅੱਜ ਦੇ ਜਿਹੜੇ ਸ਼ੁਭ ਦਿਹਾੜੇ ਤੇ ਜਿਹੜਾ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਜਿਹੜਾ ਸਜੀਤ ਦਰਬਾਰ ਸਾਹਿਬ ਵਿਖੇ ਜਾ ਰਿਹਾ ਹੈ?
ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਗੁਰਪੁਰਬ, ਜੋ ਕੱਲ੍ਹ ਮਿਤੀ ਛੇ ਜਨਵਰੀ ਨੂੰ ਸਮੂਹ ਸੰਗਤਾਂ ਬਹੁਤ ਧੂਮਧਾਮ ਮਨਾ ਰਹੀਆਂ ਹਨ। ਇਸ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਆਰੰਭਤਾ ਹੋਈ ਹੈ, ਜੋ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਆਰੰਭ ਹੋ ਕੇ ਸਰੋਵਰ ਦੀਆਂ ਪਰਿਕਰਮਾ ਕਰਦਾ ਹੋਇਆ ਦਰਬਾਰ ਸਾਹਿਬ ਵਿਖੇ ਸਮਾਪਤ ਹੋਵੇਗਾ। ਅੱਜ ਸ਼ਾਮ ਨੂੰ ਰਹਿਰਾਸ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਵਿਸ਼ੇਸ਼ ਤੌਰ ਤੇ ਰਾਗੀ ਸਿੰਘ ਸਾਹਿਬਾਨ, ਕਥਾਵਾਚਕ ਸਿੰਘ ਸਾਹਿਬਾਨ ਪਹੁੰਚ ਰਹੇ ਹਨ, ਜੋ ਸੰਗਤਾਂ ਨੂੰ ਗੁਰ ਇਤਿਹਾਸ ਸੁਣਾ ਕੇ ਨਿਹਾਲ ਕਰਨਗੇ। ਕੱਲ੍ਹ ਮਿਤੀ ਛੇ ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਪਾਏ ਜਾਣਗੇ। ਉਸ ਤੋਂ ਉਪਰੰਤ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਦੀਵਾਨ ਸਜਣਗੇ, ਜਿਸ ਵਿੱਚ ਉੱਚ ਕੋਟੀ ਦੇ ਰਾਗੀ ਢਾਡੀ ਕਥਾਵਾਚਕ ਸਾਹਿਬਾਨ ਪਹੁੰਚ ਰਹੇ ਹਨ। ਮੈਂ ਇਸ ਅਵਸਰ ਤੇ ਸਮੂਹ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਸਾਂ ਦਾ ਸਫ਼ਰ ਕਰਨ ਵਾਲਿਆਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਕੱਚੇ ਮੁਲਾਜ਼ਮਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਤਿੰਨ ਦਿਨ ਦੀ ਹੜਤਾਲ ਦਾ ਐਲਾਨ ਕਰ ਦਿੱਤਾ ਹੈ। ਅਜਿਹੇ ਦੇ ਵਿੱਚ ਜਿਹੜੀਆਂ ਬੀਬੀਆਂ, ਭੈਣਾਂ, ਔਰਤਾਂ ਰੋਜ਼ਮਰਾ ਨੂੰ ਲੈ ਕੇ ਆਪਣੇ ਕੰਮਾਂ ਤੇ ਸਰਕਾਰੀ ਬੱਸਾਂ ਦੇ ਸਫ਼ਰ ਕਰਦੀਆਂ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹੇ ਦੇ ਵਿੱਚ ਇਸ ਖਬਰ ਦੇ ਵਿੱਚ ਕੀ ਹੈ ਪੂਰੀ ਡਿਟੇਲਸ, ਆਓ ਨਜ਼ਰ ਮਾਰਦੇ ਹਾਂ। ਸੋ ਜੇਕਰ ਤੁਸੀਂ ਵੀ ਬੱਸਾਂ 'ਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਜਾਣਨੀ ਬੇਹੱਦ ਲਾਜ਼ਮੀ ਹੈ, ਕਿਉਂਕਿ ਨਹੀਂ ਤਾਂ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਿਕਰੇ ਖਾਸ ਹੈ ਕਿ ਪੀਆਰਟੀਸੀ ਕੰਟਰੈਕਟ ਮੁਲਾਜ਼ਮ ਯੂਨੀਅਨਾਂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ ਅਤੇ ਇਸ ਵਾਰ ਫਿਰ ਤੋਂ ਹੜਤਾਲ ਕੱਚੇ ਕਾਮਿਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਮੁੱਖ ਮੰਤਰੀਆਂ ਦੀ ਹਦਾਇਤਾਂ ਦੇ ਬਾਵਜੂਦ ਵੀ ਇਹਨਾਂ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਪਿਆ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਲੰਬੇ ਸਮੇਂ ਤੋਂ ਮੰਗਾਂ ਨੂੰ ਲੈ ਕੇ ਭਰੋਸਾ ਦਿੱਤਾ ਸੀ, ਪਰ ਹੁਣ ਤੱਕ ਉਹਨਾਂ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦਿਆਂ ਸੂਬੇ ਦੇ ਵਿੱਚ ਤਿੰਨ ਦਿਨ ਦੇ ਲਈ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਹੇਗਾ। ਅਜਿਹੇ ਦੇ ਵਿੱਚ ਛੇ, ਸੱਤ, ਅੱਠ ਜਨਵਰੀ ਨੂੰ ਸੂਬੇ ਦੇ ਵਿੱਚ ਪਨਬੱਸ ਪੀਆਰਟੀਸੀ ਦੀਆਂ ਬੱਸਾਂ ਨਹੀਂ ਚੱਲਣਗੀਆਂ। ਆਪਣੀ ਮੰਗਾਂ ਨੂੰ ਲੈ ਕੇ ਪੀਆਰਟੀਸੀ ਪਨਬੱਸ ਮੁਲਾਜ਼ਮ ਯੂਨੀਅਨ ਦੇ ਚੰਡੀਗੜ੍ਹ ਵਿਖੇ ਵੱਖ-ਵੱਖ ਹੜਤਾਲੀਆਂ ਦੇ ਵੱਲੋਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਲਈ ਛੇ ਜਨਵਰੀ ਤੋਂ ਲੈ ਕੇ ਅੱਠ ਜਨਵਰੀ ਤੱਕ ਸਰਕਾਰੀ ਬੱਸਾਂ ਦਾ ਸਫ਼ਰ ਕਰਨ ਵਾਲਿਆਂ ਲਈ ਇਹ ਖਬਰ ਬੇਹੱਦ ਲਾਜ਼ਮੀ ਹੈ। ਪੰਜਾਬ ਪੁਲਿਸ ਅਕਸਰ ਸਵਾਲਾਂ ਦੇ ਘੇਰੇ ਦੇ ਵਿੱਚ ਘਿਰੀ ਰਹਿੰਦੀ ਹੈ। ਅਜਿਹੇ ਦੇ ਵਿੱਚ ਅੰਮ੍ਰਿਤਸਰ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਲੜਾਈ ਦੇ ਰਾਜੀਨਾਮੇ ਨੂੰ ਲੈ ਕੇ ਜਦੋਂ ਧਿਰ ਨੇ ਵਾਰ-ਵਾਰ ਇਹ ਇਲਜ਼ਾਮ ਲਗਾਏ ਕਿ ਥਾਣੇ ਵਾਲਿਆਂ ਦੇ ਵੱਲੋਂ ਸਾਡੀ ਨਹੀਂ ਸੁਣੀ ਜਾਂਦੀ, ਉਸ ਤੋਂ ਬਾਅਦ ਇੱਕ ਮਹਿਲਾ ਮੀਡੀਆ ਦੇ ਸਾਹਮਣੇ ਆਉਂਦੀ ਹੈ ਅਤੇ ਉਹ ਇਹ ਇਲਜ਼ਾਮ ਲਗਾਉਂਦੀ ਹੈ ਕਿ ਮੇਰੇ ਤੇ ਐਸਐਚਓ ਸਾਹਿਬ ਨੇ ਚਪੇੜ ਮਾਰੀ ਹੈ। ਜ਼ਿਕਰੇ ਖਾਸ ਹੈ ਕਿ ਅੰਮ੍ਰਿਤਸਰ ਦੇ ਥਾਣਾ ਕੰਟੋਨਮੈਂਟ ਵਿਖੇ ਦਰਖਾਸਤ ਦੇ ਕੇ ਰਾਜੀਨਾਮਾ ਕਰਨ ਆਈ ਇੱਕ ਔਰਤ ਤੇ ਏਐਸਆਈ ਪੁਲਿਸ ਮੁਲਾਜ਼ਮ ਵੱਲੋਂ ਥੱਪੜ ਜੜਨ ਦੀ ਖਬਰ ਸਾਹਮਣੇ ਆਈ, ਜਿਸ ਤੋਂ ਬਾਅਦ ਥਾਣੇ ਦੇ ਵਿੱਚ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਮਹਿਲਾ ਨੇ ਦੱਸਿਆ ਹੈ ਕਿ ਉਸ ਦੇ ਪਤੀ ਦਾ ਕਿਸੇ ਨਾਲ ਝਗੜਾ ਚੱਲਦਾ ਪਿਆ ਹੈ ਅਤੇ ਪੁਲਿਸ ਨੇ ਦਰਖਾਸਤ ਲਿਖ ਕੇ ਦੋਹਾਂ ਪਾਰਟੀਆਂ ਨੂੰ ਥਾਣੇ ਦੇ ਵਿੱਚ ਸੱਦਿਆ, ਪਰ ਪੁਲਿਸ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਤੇ ਵਾਰ-ਵਾਰ ਸਾਨੂੰ ਜੇਲ੍ਹ ਅੰਦਰ ਸੁੱਟਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੌਰਾਨ ਇੱਥੇ ਇਲਜ਼ਾਮ ਇਹ ਵੀ ਲੱਗਦੇ ਪਏ ਆ ਕਿ ਮਹਿਲਾ ਨੇ ਕਿਹਾ ਹੈ ਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਮੇਰੇ ਤੇ ਜ਼ੋਰ ਦੇ ਨਾਲ ਥੱਪੜ ਮਾਰਿਆ ਗਿਆ, ਤਾਂ ਦੂਸਰੇ ਪਾਸੇ ਪੁਲਿਸ ਮੁਲਾਜ਼ਮ ਨੇ ਵੀ ਆਖਿਆ ਹੈ ਕਿ ਉਸ ਔਰਤ ਲੜਕੀ ਦੇ ਵੱਲੋਂ ਮੇਰੇ ਵੀ ਚਪੇੜ ਮਾਰੀ ਗਈ ਹੈ।
ਪਤਾ ਉਹਨਾਂ ਪਾਰਟੀਆਂ ਦਾ, ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਖਾਸਤ ਲਈ ਬ- ਬੁਲਾਇਆ ਇਹਦੀ ਦਰਖਾਸਤ ਦੇ ਸੰਬੰਧ ਵਿੱਚ, ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ।
ਹਾਂ। ਆਜੋ ਲੱਗੇ ਆਜੋ। ਹਾਂ।
ਉਹ ਇੱਕ ਦੂਜੇ ਨਾਲ ਆਪਣਾ ਹੱਥ ਪਾਈ ਹੋਣ ਲੱਗਿਆ, ਬੱਚੇ ਬੱਚੇ ਛਡਾਉਣ ਲੱਗਾ ਤੇ ਉਹਨੇ ਮੇਰੇ ਉਹਨੂੰ ਮੈਂ ਛਡਾਉਣ ਲੱਗਾ ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਦੇ ਵੱਜ ਗਿਆ ਤੇ ਇਹਨੇ ਚਪੇੜ ਮੇਰੇ
ਉਹ ਕਹਿੰਦੇ ਜਾਣਬੁੱਝ ਕੇ ਮਾਰੀ ਚਪੇੜ।
ਭਾਜੀ ਜੇ ਅਸੀਂ ਅਸੀਂ ਜਾਣ
ਮਾਰਤੀ
ਦੋਨਾਂ ਦੇ ਵਿੱਚ
ਬੁੱਝ ਕੇ ਚਪੇੜ ਮਾਰੀ, ਅਸੀਂ ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ, ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਵਾ- ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇਹਨੇ। ਸ਼੍ਰੀਮਾਨ ਜੀ, ਇਹ ਮਾਰੀ, ਇਹ ਮਾਰੀ ਆ ਚਪੇੜ ਇਹਦੇ ਨਹੀਂ ਵੱਜੀ ਜੀ। ਇੱਧਰ ਵੇਖੋ ਜੀ, ਮੇਰੇ ਪਿਆ ਨਿਸ਼ਾਨ ਇਹਨੇ।
ਕਿਹੜਾ ਨਿਸ਼ਾਨ ਹੈ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ।
ਇੱਧਰ ਪੁੱਛੋ, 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 ਪੁੱਛੋ ਕੀ ਕਹਿੰਦੀ।
ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ, ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਆਜੋ ਵੀਰ ਜੀ, ਆਜੋ।
ਮੇਰਾ ਨਾਮ ਮੋਨਿਕਾ ਧੀਰ ਆ। ਤੇ ਭਾਜੀ ਸਾ- ਮਸਲਾ ਭਾਜੀ ਹੋਇਆ, ਸਾਡਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਅਸੀਂ ਉਹਨਾਂ ਕੋਲ ਸਮਾਨ ਲਿਆ ਸੀ, ਉਸ ਉਹਨਾਂ ਨੇ ਸਾਡੀ ਦੁਕਾਨ ਦੇ ਅੱਗੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਡ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ ਦੋ ਸੌ ਪਚਾਨਵੇਂ, ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ।
ਕੀ ਮਸਲਾ ਹੋਇਆ ਜੀ? ਹੂੰ ਹੂੰ
ਤਾਂ ਮੇਰੇ ਹਸਬੰਡ ਨੂੰ ਅੰਦਰ ਕਰਨ ਲੱਗੇ ਸੀ, ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ।
ਹੂੰ ਹੂੰ
ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ, ਚਪੇੜ ਮਾਰੀ ਤਾਂ ਅੱਗੋਂ ਅ, ਸਾਰੇ ਜਣੇ ਕਹਿੰਦੇ ਕੋਈ ਨਹੀਂ, ਸਮਝਾ ਦਿੰਦੇ ਆ, ਗਲਤੀ ਹੋ ਗਈ ਇਹਨਾਂ ਕੋਲ ਗਲਤੀ ਹੋ ਗਈ। ਅਸੀਂ ਇੱਥੇ ਆ ਕੇ ਵੀ ਸੇਫ ਨਹੀਂ ਹੈਗੇ।
ਨਹੀਂ, ਤੁਹਾਡੇ ਮੂੰਹ ਤੇ ਕਿੰਨੇ ਮਾਰੀ ਚਪੇੜ?
ਕਿੰਨੇ ਮਾਰੀ? ਕੀ ਹੋ ਰਿਹਾ ਸੀ ਉਦੋਂ? ਰਾਜੀਨਾਮਾ ਹੋ ਰਿਹਾ ਸੀ? ਕੀ ਹੈ?
ਰਾਜੀਨਾਮਾ ਹੋ ਰਿਹਾ ਸੀ, ਰਿਪੋਰਟ ਲਿਖ ਰਹੇ ਸੀ। ਉਹ ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਤੁਹਾਡਾ ਪਰਚਾ ਲਿਖ ਲਿਆ ਹੋਇਆ, ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ, ਤੁਸੀਂ ਇੱਥੇ ਜਾਓ। ਮੈਂ ਕਿਹਾ ਕਿਉਂ ਇੱਥੇ ਰੱਖਣਾ, ਸਾਨੂੰ ਜਾਣ ਦਿਓ। ਤੇ ਕੀ ਕਹਿੰਦੇ ਨਹੀਂ ਜਾਣ ਦੇਣਾ, ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ। ਰਜਿੰਦਰ ਰਜਿੰਦਰ ਕੁਮਾਰ
ਕਿੰਨੇ ਮਾਰੀ ਸੀ?
ਕੌਣ ਹੈ?
ਕੀ ਹੈਗਾ ਸੀ? ਏਐਸਆਈ?
ਏਐਸਆਈ।
ਹੂੰ ਤਾਂ ਉਸ ਤੋਂ ਬਾਅਦ ਫਿਰ
ਅੱਛਾ ਜੀ।
ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ।
ਹਾਂ
ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ, ਇਹਨਾਂ ਦੇ ਆਹ ਪਰਚਾ ਠੋਕੋ ਤੇ ਇਹਨਾਂ ਦੇ ਆਹ ਪਰਚਾ ਠੋਕੋ।
ਤਾਂ ਜਦੋਂ ਰਾਜੀਨਾਮਾ ਆ ਰਿਹਾ ਸੀ, ਕੋਈ ਮਹਿਲਾ ਪੁਲਿਸ ਤੁਹਾਡੇ ਲਾਗੇ ਹੈਗੀ ਸੀ ਉੱਥੇ?
ਨਹੀਂ, ਕੋਈ ਮਹਿਲਾ ਪੁਲਿਸ ਲਾਗੇ ਨਹੀਂ ਹੈਗੀ ਸੀਗੀ।
ਹੂੰ
ਹਾਂ
ਅਗਰ ਲੇਡੀਜ਼ ਪੁਲਿਸ ਜੀ ਮੇਰੀ ਗਲਤੀ ਸੀ, ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦੀਆਂ ਵੀ ਮੈਂ ਚਾਰ ਖਾ ਲੈਣੀਆਂ ਸੀ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ ਵਾ।
ਹੂੰ ਹੂੰ
ਹੂੰ
ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ।
ਹਾਂਜੀ ਭਾਜੀ, ਲੋਕ ਤਾਂ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈਗੇ।
ਪਛਾਣ ਹੈ ਤੁਹਾਨੂੰ ਇਸ ਏਐਸਆਈ ਦੀ?
ਤਾਂ ਦੂਸਰੀ ਪਾਰਟੀ ਕਿੱਥੇ ਹੈ ਜੀ?
ਹਾਂਜੀ ਹਾਂਜੀ, ਆਇਆ ਜਾ ਰਹੇ ਆ।
ਪੂਰੇ ਪੰਜਾਬ ਦੇ ਵਿੱਚ ਪੁਲਿਸ ਦੇ ਵੱਲੋਂ ਨਵੇਂ ਸਾਲ ਤੇ ਮੁਸਤੈਦੀ ਕੀਤੀ ਗਈ ਹੈ। ਅਜਿਹੇ ਦੇ ਵਿੱਚ ਥਾਂ-ਥਾਂ ਤੇ ਜਿੱਥੇ ਨਾਕੇ ਲੱਗੇ ਹੋਏ ਆ, ਪਰ ਦੂਸਰੇ ਪਾਸੇ ਖਬਰ ਗੋਨੇਵਾਲਾ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਪੁਲਿਸ ਦੇ ਵੱਲੋਂ ਜਦੋਂ ਨਾਕਾ ਲਗਾਇਆ ਹੋਇਆ ਸੀ ਤਾਂ ਅਜਿਹੇ ਦੇ ਵਿੱਚ ਚਲਾਨ ਕੱਟਣ ਤੋਂ ਬਾਅਦ ਡਰਾਈਵਰ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਗਿਆ। ਜ਼ਿਕਰ ਖਾਸ ਹੈ ਕਿ ਜਦੋਂ ਵੀਡੀਓ ਸੋਸ਼ਲ ਮੀਡੀਆ ਤੇ ਇਹ ਸਾਹਮਣੇ ਆਈ ਤਾਂ ਇਸ ਬਾਬਤ ਅਸੀਂ ਜਦੋਂ ਘੋਖ ਕੀਤੀ ਤਾਂ ਆਹ ਤਸਵੀਰਾਂ ਅਤੇ ਪੁਲਿਸ ਦੇ ਬਿਆਨ ਸਾਹਮਣੇ ਆਇਆ ਹੈ। ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਕਾਰ ਚਾਲਕ ਨੇ ਸੀਟ ਨਹੀਂ ਪਾਈ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਦਾ ਚਲਾਨ ਕੱਟ ਦਿੱਤਾ। ਉਸ ਤੋਂ ਬਾਅਦ ਕਾਰ ਚਾਲਕ ਭੜਕ ਉੱਠਿਆ ਤੇ ਉਹ ਪੁਲਿਸ ਦੇ ਸਾਹਮਣੇ ਉਸਨੇ ਹਾਈ ਵੋਲਟੇਜ ਡਰਾਮਾ ਕੀਤਾ। ਉਸਨੇ ਕਿਹਾ ਹੈ ਕਿ ਮੇਰਾ ਚਲਾਨ ਤਾਂ ਕਰ ਦਿੱਤਾ, ਪਰ ਜਿਹੜੇ ਪੰਜਾਹ ਲੋਕ ਹੋਰ ਛੱਡੇ ਹੈ ਉਹਨਾਂ ਦਾ ਚਲਾਨ ਕਿਉਂ ਨਹੀਂ ਕੀਤਾ ਗਿਆ? ਅਜਿਹੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੀ ਗੱਲ ਸੁਣ ਕੇ ਤੁਸੀਂ ਵੀ ਜਵਾਬ ਦੇਣ ਦੀ ਕੋਸ਼ਿਸ਼ ਕਰਨਾ ਕਿ ਤੁਹਾਨੂੰ ਇਸ ਦੇ ਵਿੱਚ ਕੀ ਲੱਗਦਾ ਪਿਆ ਏ।
ਹਾਂਜੀ ਵੀਰ ਜੀ।
ਲੋਕਲ ਤੁਹਾਨੂੰ ਦਿਸੀ ਜਾਂਦਾ ਟ੍ਰੈਫਿਕ ਕਿੰਨਾ ਹੈ?
ਹਾਂਜੀ, ਦੇਖੀ ਜਾਂਦਾ ਜੀ।
ਅਸੀਂ ਮਾਲ ਰੋਡ ਤੇ ਸਾਰੇ ਤੇ ਪੰਜਾਹ ਵਾਰੀ ਖੜਨਾ ਹੈ ਜੀ, ਸੀਟ ਬੈਲਟ ਲੱਗੂਗੀ?
ਹੋਰ
ਤੁਸੀਂ ਦੱਸੋ। ਮੈਨੂੰ ਇਹਨਾਂ ਨੇ ਗਾਂਧੀ ਕੇ ਬਾਹਰ ਮੂਹਰੇ ਰੋਕ ਲਿਆ। ਮੈਨੂੰ ਕਹਿੰਦੇ ਤੁਹਾਡੀ ਗੱਡੀ ਦੇ ਕਾਗਜ਼ ਦਿਖਾਓ। ਮੇਰੀ ਗੱਡੀ ਦੇ ਕਾਗਜ਼ ਸਾਰੇ ਪੂਰੇ ਨਿਕਲ ਗਏ। ਉਦੋਂ ਬਾਅਦ ਕਹਿੰਦੇ ਸੀਟ ਬੈਲਟ ਦਾ ਚਲਾਨ ਕਟਾ ਲਓ। ਚਲੋ ਇਹਨਾਂ ਕੱਟਦਾ ਆਪਾਂ ਕਟਾ ਲਿਆ। ਉਦੋਂ ਬਾਅਦ ਪੰਜਾਹ ਬੰਦੇ ਇਹਨਾਂ ਨੇ ਫੋਨ ਕਰਕੇ ਆਪਦੀ ਲਿਆ ਜਨਮ ਲੰਘਾ ਤੇ। ਮੇਰਾ ਕੀ ਕਸੂਰ ਆ ਬਾਈ? ਮੈਂ ਦੇਣਾ ਕਿਸੇ ਦਾ ਕੁਛ?
ਜਾਂ ਤਾਂ ਸਾਰਿਆਂ ਦਾ ਚਲਾਨ ਕੱਟੋ।
ਸਾਰੇ ਦੇ ਚਲਾਨ ਕੱਟੋ ਜੀ, ਕੋਲੇ ਖੜੇ ਆ।
ਇੱਕ ਨੇ ਫੋਨ ਕਰਕੇ ਲੰਘਾਤਾ ਤੇ ਉਹਦਾ ਦਾ ਲੰਘਾਤਾ ਤੇ ਘੰਟਾ ਹੋ ਗਿਆ ਪਰਚੀ ਨਿਕਲਦੀ ਇਹੋ ਜਿਹੀ। ਇਹਨਾਂ ਕੋਲ ਮਸ਼ੀਨਾਂ, ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ, ਮਸ਼ੀਨ ਨਹੀਂ ਚੱਲਦੀ, ਪੈਸੇ ਵੀ ਦੇਤੇ।
ਮੈਂ ਮਸ਼ੀਨ ਮੈਂ ਚਲਾਨ ਕਟਾ ਲਿਆ, ਹੁਣ ਇਹਨਾਂ ਦੀ ਮਸ਼ੀਨ ਦੀ ਨੀ ਚੱਲਦੀ।
ਤੁਸੀਂ ਮਸ਼ੀਨ ਚੈੱਕ ਕਰੋ ਮਾੜੀ ਜੀ।
ਦੋ ਘੰਟੇ ਹੋ ਗਏ ਮੈਂ ਪਰਚੀ ਲੈਣ ਕੰਨੀ ਉਹ ਖੜਾ।
ਘੰਟਾ ਹੋ ਗਿਆ ਚਲਾਨ ਨਹੀਂ ਕੱਟਿਆ ਗਿਆ। ਇਹੋ ਜੀ ਪੁਲਿਸ ਆ, ਇਹੋ ਜਿਹੇ ਚਲਾਨ ਕੱਟਣਗੇ ਜਿਹਨਾਂ ਤੋਂ ਪਰਚੀ ਤਾਂ ਨਿਕਲਦੀ ਨਹੀਂ ਗੀ। ਘੰਟਾ ਹੋ ਗਿਆ।
ਮੈਡਮ, ਜਿਹੜਾ ਹੁਣ ਇਹ ਝਗੜਾ ਹੋ ਕੇ ਹਟਿਆ ਹੈਗਾ ਕਿਸੇ ਕਾਰ ਚਾਲਕ ਨਾਲ, ਕੀ ਰੌਲਾ ਸੀ ਉਹ ਜੀ?
ਇਹ ਕੋਈ ਰੌਲਾ ਨਹੀਂ ਜੀ, ਅਸੀਂ ਨਾਕਾ ਲਾਇਆ ਹੋਇਆ ਇੱਥੇ ਬੱਸ ਅੱਡੇ ਦੇ ਕੋਲੇ, ਗੋਨਿਆਣਾ ਮੰਡੀ।
ਹਾਂਜੀ
ਉਹਦੇ ਵਿੱਚ ਸੀਟ ਬੈਲਟ ਵਗੈਰਾ ਨਹੀਂ ਲੱਗੀ ਸੀ ਜੀ, ਉਹਦੇ ਸੰਬੰਧ ਦੇ ਵਿੱਚ ਉਹਨੂੰ ਰੋਕਿਆ ਸੀ ਤਾਂ ਉਹਨੂੰ ਹਦਾਇਤ ਕੀਤੀ ਸੀ ਤੇ ਕੋਈ ਐਸੀ ਗੱਲ ਨਹੀਂ, ਅਸੀਂ ਚਲਾਨ ਕੱਟਿਆ ਜੀ ਉਹਦਾ।
ਮੈਮ, ਇੱਕ ਸਿਆਸੀ ਲੋਕ ਵਿੱਚ ਦਖਲਅੰਦਾਜ਼ੀ ਕਰਦੇ ਨਜ਼ਰ ਆਏ ਹੈਗੇ, ਤੁਹਾਡੀ ਪੁਲਿਸ ਨੇ ਫਿਰ ਵੀ ਚਲਾਨ ਕੱਟਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਜੀ, ਜੋ ਸਾਡੀ ਡਿਊਟੀ ਹੈ ਅਸੀਂ ਉਹ ਕੀਤੀ ਹੈ ਜੀ, ਜੋ ਸਹੀ ਹੈ ਅਸੀਂ ਸਹੀ ਕੀਤਾ ਬਿਲਕੁਲ।
ਪੰਜਾਬ ਦੇ ਵਿੱਚ ਨਸ਼ੇ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈਂਦਾ ਪਿਆ। ਅਜਿਹੇ ਦੇ ਵਿੱਚ ਨਵੇਂ ਸਾਲ ਤੋਂ ਬਾਅਦ ਇੱਕ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿਸ ਨੇ ਸਭ ਨੂੰ ਟੈਨਸ਼ਨ ਦੇ ਵਿੱਚ ਪਾ ਰੱਖਿਆ ਹੈ। ਜ਼ਿਕਰ ਖਾਸ ਹੈ ਕਿ ਇੱਥੇ ਫਰੀਦਕੋਟ ਦੇ ਵਿੱਚ ਇੱਕ ਬੰਦਨੁਮਾ ਫੈਕਟਰੀ ਦੇ ਵਿੱਚ ਜਦੋਂ ਨੌਜਵਾਨ ਦੀ ਲਾਸ਼ ਮਿਲਦੀ ਹੈ ਅਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਦੋਂ ਇਸ ਦੀ ਤਫਤੀਸ਼ ਕੀਤੀ ਜਾਂਦੀ ਹੈ ਤਾਂ ਹੈਰਾਨੀਜਨਕ ਖੁਲਾਸੇ ਹੁਣ ਸਾਹਮਣੇ ਆਉਂਦੇ ਪਏ ਹੈ। ਜ਼ਿਕਰ ਖਾਸ ਹੈ ਕਿ ਫਰੀਦਕੋਟ ਦੇ ਕਸਬਾ ਕੋਟਕਪੂਰਾ ਦੇ ਜਲਾਲਿਆਣਾ ਰੋਡ ਤੇ ਇੱਕ ਫੈਕਟਰੀ ਵਿੱਚੋਂ ਨਾਮਾਲੂਮ ਨੌਜਵਾਨ ਦੀ ਲਾਸ਼ ਬਰਾਮਦ ਹੋਈ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸ ਦੀ ਮੌਤ ਕਥਿਤ ਨਸ਼ੇ ਦੀ ਓਵਰਡੋਜ਼ ਦੇ ਕਰਕੇ ਹੋਈ ਹੈ। ਇਸ ਮਾਮਲੇ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸਿਟੀ ਪੁਲਿਸ ਮੌਕੇ ਤੇ ਪਹੁੰਚਦੀ ਅਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਐਤਵਾਰ ਦੁਪਹਿਰ ਲੋਕਾਂ ਨੇ ਵੇਖਿਆ ਕਿ ਰੋਡ ਤੇ ਚਰਚ ਸਾਹਮਣੇ ਇੱਕ ਫੈਕਟਰੀ ਵਿੱਚੋਂ ਨੌਜਵਾਨ ਦੀ ਲਾਸ਼ ਪਈ ਹੈ, ਜਿਸ ਤੇ ਬਾਹਰ ਇਸ ਤੋਂ ਬਾਅਦ ਪੁਲਿਸ ਨੂੰ ਜਦੋਂ ਸੂਚਿਤ ਕੀਤਾ ਗਿਆ ਤਾਂ ਪੁਲਿਸ ਨੇ ਆ ਕੇ ਇਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਇਹਦੀ ਹਜੇ ਕੋਈ ਪਹਿਚਾਣ ਤਾਂ ਹਜੇ ਹੋਈ ਨਹੀਂ, ਅਕਸਰ ਇਹ ਇਹ ਹੋਈ ਡੈਥ ਤਾਂ ਹੋਈ ਇਹਦੀ ਓਵਰਡੋਜ਼ ਨਾਲ ਹੈ, ਵੀ ਚਿੱਟੇ ਦਾ ਕੋਈ ਓਵਰਡੋਜ਼ ਲਾ ਲਈ ਇਹਨੇ, ਤੇ ਬਾਕੀ ਇਹਦੇ ਕੋਈ ਨਾ ਤਾਂ ਕੋਈ ਇਹਦੀ ਪਛਾਣ ਹੋਈ ਹੈ, ਨਾ ਕੋਈ ਇਹਦਾ ਆਧਾਰ ਕਾਰਡ, ਕੁਝ ਨਹੀਂ ਮਿਲਿਆ ਇਹਦੇ ਕੋਲੋਂ। ਉਹ ਤੇ ਪੁਲਿਸ ਨੂੰ ਬ- ਦੱਸਤਾ, ਪ੍ਰਸ਼ਾਸਨ ਨੂੰ, ਆ ਗਈ ਹੈ ਪੁਲਿਸ, ਆ ਗਈ ਹੈ। ਉਹ ਅਗਲੀ ਸ਼ਨਾਖਤ ਕਰਦੀ ਹੈ, ਦੇਖਦੇ ਵੀ ਕੌਣ ਹੈ ਕੌਣ ਨਹੀਂ। ਅਕਸਰ ਇੱਥੇ ਪਹਿਲਾਂ ਵੀ ਤਿੰਨ ਚਾਰ ਮੌਤਾਂ ਹੋ ਚੁੱਕੀਆਂ। ਇਹ ਦੋ ਤਾਂ ਫੈਕਟਰੀਆਂ ਸਾਡੇ ਇੱਥੇ ਖੰਡਰ ਹੋਈਆਂ ਪਈਆਂ। ਚਿੱਟੇ ਵਾਲੇ ਅਕਸਰ ਹੀ ਇੱਥੇ ਆ ਕੇ ਰਿਹਾਇਸ਼ ਉਹ ਹੈਗੀ ਇਹਨਾਂ ਦੀ, ਚਿੱਟੇ ਵਾਲਿਆਂ ਦੀ ਰਿਹਾਇਸ਼ ਬਣੀ ਵੀ ਹੈ, ਤੇ ਕੋਈ ਨਾ ਕੋਈ ਇਹਦੇ 'ਚ ਚੋਰੀ ਵੀ ਕਰਦਾ, ਉਹ ਵੀ ਆ ਕੇ ਇੱਥੇ ਲੁਕ ਜਾਂਦਾ। ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਦਾ ਕੋਈ ਬਰਮ- ਬੰਦੋਬਸਤ ਚੰਗੀ ਤਰ੍ਹਾਂ ਕੀਤਾ ਜਾਵੇ ਤੇ ਅਕਸਰ ਇਹ ਕੋਈ ਹਾਦਸੇ ਨਾ ਹੋਣ।
ਜਿਹੜੀਆਂ ਇਹ ਫੈਕਟਰੀਆਂ ਖੰਡਰ ਹੈ, ਕੀ ਇਹ ਕਾਹਦੇ ਲਈ ਵਰਤੋਂ ਜਾਂਦੀਆਂ ਨੇ?
ਤੇ ਫਿਲਹਾਲ ਬੈਂਕ ਬੈਂਕ ਦੇ ਕਬਜ਼ੇ 'ਚ ਹੈ, ਫਰੀ ਛੱਡੀ ਵੀ ਹੈ, ਤੇ ਲੋਕ ਅਕਸਰ ਇਹ ਚੋਰੀ ਵਾਲੇ ਆ ਕੇ ਲੁਕਦੇ ਆ ਜਾਂ ਕੋਈ ਚਿੱਟੇ ਵਾਲਾ ਆ ਕੇ ਤੇ ਚਿੱਟਾ ਲਾਉਂਦਾ।
ਕਿੰਨੀ ਕੁ ਉਮਰ ਲੱਗਦੀ ਹੈ ਇਸ
ਇਹਦੀ ਪੈਂਤੀ ਚਾਲੀ ਸਾਲ ਹੈਗੀ ਉਮਰ।
ਕਰੀਬ ਪੰਦਰਾਂ ਵੀਹ ਮਿੰਟ ਪਹਿਲਾਂ ਸਾਨੂੰ ਫੋਨ ਆਇਆ ਸੀ ਥਾਣੇ ਵੀ ਇੱਕ ਡੈੱਡ ਬੋਡੀ ਜਿਹੜੀ ਲਵਾਰਸ ਇੱਥੇ ਪਈ ਹੈਗੀ ਹੈ ਜਲਾਲਿਆਣਾ ਰੋਡ ਤੇ। ਤਾਂ ਜਦੋਂ ਹੁਣ ਆ ਕੇ ਦੇਖਿਆ, ਇਹਨੂੰ ਡੈੱਡ ਬੋਡੀ ਨੂੰ ਚੱਕਿਆ, ਇਹਦੀ ਜਿਹੜੀ ਹੈਗੀ ਆ ਕਾਰਵਾਈ ਅਸੀਂ ਕਰ ਰਹੇ ਹਾਂ। ਇਹਦੇ ਬਾਰੇ ਹਜੇ ਪਤਾ ਨਹੀਂ ਲੱਗ ਰਿਹਾ ਵੀ ਇਹ ਕੌਣ ਹੈਗਾ, ਇਹਦੀ ਸ਼ਨਾਖਤ ਨਹੀਂ ਹੋਈਗੀ, ਤਾਂ ਬਾਕੀ ਕਾਰਵਾਈ ਬਾਅਦ ਚ।
ਕਾਰਨ ਕੀ ਲੱਗਦਾ ਵੈਸੇ?
ਕਾਰਨ ਇਹ ਠੰਡ ਬਹੁਤ ਜ਼ਿਆਦਾ ਹੈਗੀ ਜੀ, ਰਾਤ ਸ਼ਾਇਦ ਹੋ ਸਕਦਾ ਠੰਡ ਠੁੰਡ ਨਾਲ ਮਰ ਗਿਆ ਹੋਵੇ।
ਕਿੰਨੀ ਕੁ ਉਮਰ ਲੱਗਦੀ ਹੈ?
ਇਹ ਪੱਚੀ ਛੱਬੀ ਸਾਲ ਦਾ ਹੋਊਗਾ ਜੀ।
ਵੈਸੇ ਦੇਖਿਆ ਜਾਂਦਾ, ਲੋਕ ਵੀ ਅਕਸਰ ਕਹਿ ਰਹੇ ਵੀ ਇਹ ਸੁਨਸਾਨ ਫੈਕਟਰੀਆਂ 'ਚ ਲੋਕ ਨਸ਼ਾ ਕਰਨ ਆਉਂਦੇ, ਕੀ ਤੁਹਾਨੂੰ ਲੱਗਦਾ ਵੀ ਇਹ
ਨਹੀਂ, ਬਿਲਕੁਲ ਨਹੀਂ ਜੀ, ਹਜੇ ਫਿਲਹਾਲ ਇਹ ਇਸ ਤਰ੍ਹਾਂ ਦਾ ਕੁਝ ਨਹੀਂ ਲੱਗ ਰਿਹਾ ਹੈਗਾ। ਜੇ ਹੋਏਗਾ ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਕਲੀਅਰ ਹੋ ਜਾਊਗਾ ਜੀ।
ਸੋ ਇਹ ਸਨ ਹੁਣ ਤੱਕ ਦੀਆਂ ਅਹਿਮ ਤਾਜ਼ੀਆਂ ਖਬਰਾਂ। ਵਧੇਰੇ ਖਬਰਾਂ ਦੇ ਲਈ ਜੁੜੇ ਰਹੋ can Tv Punjabi ਦੇ ਨਾਲ।